ਵਾਪਸੀ ਚੱਲੇ ਘਰ ਤੇ, ਘਰੇ ਚੱਲੇ ਵਾਪਸੀ ਤੇ ਇੱਥੇ ਰੁਕੇ ਆਂ ਆਪਣੇ ਆਹ ਬੂਹ ਹਵੇਲੀਆਂ, ਬੂਹ ਪੱਟੀ ਤੋਂ ਥੋੜ੍ਹੀ ਦੂਰੀ ਤੇ ਆ ਤੇ ਤਿੱਤਰਾਂ ਦੀ ਆਵਾਜ਼ ਆਉਣ ਡਈ, ਤਿੱਤਰ ਵੇਖਣ ਲੱਗੇ ਆਂ। ਆ ਜਾਓ। ਤਿੱਤਰਾਂ ਦੀ ਆਵਾਜ਼ ਆਉਣ ਡਈ, ਆ ਜਾਓ। ਧਿਆਨ ਨਾਲ।
ਇਹ ਕਿੱਧਰ ਦੀ? ਮੋਟਰਸਾਈਕਲ ਤਾਂ ਉੱਥੇ ਹੀ ਆ।
ਆ ਜਾਓ। ਧਿਆਨ ਨਾਲ, ਥੱਲੇ ਵੇਖ ਕੇ। ਆਹ ਵੇਖੋ, ਆਹ ਆਵਾਜ਼ ਆ ਰਹੀ।
ਪਰ ਆਪਾਂ ਕੀ ਕਰਨਾ?
ਆਹ ਦੇਖੋ, ਆ ਜਾਓ ਇੱਧਰ। ਆਹ ਦੇਖੋ, ਆਵਾਜ਼ ਆ ਰਹੀ। ਇਹ ਸਾਰਾ ਨਾ ਜੰਗਲੀ ਇਲਾਕਾ ਆਪਣੇ ਬੂਹ ਹਵੇਲੀਆਂ ਐ, ਲਾਗੇ ਆ ਸੜਕ ਜਾਂਦੀ ਆ। ਵੇਖੋ, ਆਹ ਦੇਖੋ, ਆਵਾਜ਼ ਆ ਰਹੀ। ਆਹ ਵੇਖੋ।
ਆ ਗਿਆ। ਚੰਨੀ, ਮੈਂ ਚੰਨੀ, ਰੁਕ ਜਾ, ਰੁਕ ਜਾ।
ਕਿੱਧਰ ਜਾਈ ਜਾਂਦੇ
ਓਹੋ।
ਉਹ ਭੱਜ ਗਿਆ ਉਹ।
ਆ ਬੂਟੇ ਥੱਲੇ, ਆ ਬੂਟੇ ਥੱਲੇ, ਆ ਬੂਟੇ ਥੱਲੇ। ਆ ਵੇ, ਹੋ ਗਿਆ ਇੱਕ।
ਉਹ ਉੱਡ ਗਿਆ, ਉਹ ਉੱਡ ਗਿਆ, ਉੱਡ ਗਿਆ, ਉੱਡ ਗਿਆ, ਉੱਡ ਗਿਆ। ਇਹ ਤਿੱਤਰ ਆ। ਹੋ ਗਿਆ। ਇਹ ਨਾ ਤਿੱਤਰ ਆ, ਤਿੱਤਰ ਬਹੁਤ ਵਧੀਆ ਨਾ। ਜੰਗਲੀ ਇਲਾਕਾ, ਇੱਥੇ ਖਰਗੋਸ਼ ਤਿੱਤਰ ਬਹੁਤ ਆ, ਤਾਂ ਅਸੀਂ ਰੁਕੇ ਆਂ। ਜੰਗਲੀ ਇਲਾਕਾ ਬਿਲਕੁਲ। ਆਹ ਪਾਸੇ ਕਰਦਾ, ਬਣਾਈ ਜਾ, ਬਣਾਈ ਜਾ ਤੂੰ।
ਇੱਧਰ ਤੇ ਲੰਘ ਜਾਓ।
ਇਹ ਨਾ ਜੰਗਲੀ ਇਲਾਕਾ ਹੈ, ਧਿਆਨ ਨਾਲ ਥੱਲੇ ਵੇਖ ਕੇ, ਕੰਡੇ ਬਹੁਤ ਜ਼ਿਆਦੇ ਆ। ਮੈਂ ਡਿਸਕਵਰੀ ਵਾਲਾ ਹਾਂ, ਡਿਸਕਵਰੀ ਵਾਲਾ ਮੈਂ ਭਾਈ। ਧਿਆਨ ਨਾਲ।
ਇੱਧਰ ਦੀ ਲੰਘੋ ਸਾਫ਼ ਸਾਫ਼ ਜਗ੍ਹਾ ਤੋਂ।
ਮੈਂ ਡਿਸਕਵਰੀ ਜੰਗਲ 'ਚ ਆਇਆ ਹੁੰਦਾ। ਹੁਣ ਮੈਂ ਇੱਥੇ ਬਿਨਾਂ ਮਾਚਿਸ ਤੋਂ ਅੱਗ ਬਾਲਣੀ ਆ। ਅੱਗ ਬਾਲ ਕੇ ਤੇ ਮੈਂ ਤਿੱਤਰ ਭੁੰਨ ਕੇ ਖਾਣੇ ਬਿਨਾਂ ਅੱਗ ਤੋਂ, ਮਤਲਬ ਲੱਕੜ ਦੇ ਨਾਲ ਅੱਗ ਮਚਾਊਂਗਾ ਮੈਂ, ਠੀਕ ਆ? ਜੰਗਲ ਆ, ਮੈਨੂੰ ਕੁਝ ਦਿਸਦਾ ਨਹੀਂ ਪਿਆ, ਮੈਂ ਕੀ ਕਰਾਂ? ਪਾਣੀ ਨਹੀਂ ਲੱਭ ਰਿਹਾ ਮੈਨੂੰ। ਮੈਂ ਕੂਆ ਖੋਦਣਾ, ਮੈਂ ਕੂਆ। ਆ ਜਾਓ, ਇਹ ਜੰਗਲੀ ਇਲਾਕਾ, ਬਿਲਕੁਲ ਜੰਗਲੀ, ਇੱਥੇ ਸ਼ੇਰ ਵੀ ਆ ਸਕਦਾ। ਬਹੁਤ ਹੀ ਖਤਰਨਾਕ ਇਲਾਕਾ ਹੈ। ਇੱਥੇ ਤੁਸੀਂ ਕਦੀ ਵੀ ਇਕੱਲੇ ਨਾ ਆਇਆ ਜੇ। ਤੁਹਾਡੇ ਹੱਥ 'ਚ ਕੋਈ ਨਾ ਕੋਈ ਚੀਜ਼ ਸੋਟੀ ਹੋਣੀ ਚਾਹੀਦੀ ਹੈ ਜਾਂ ਕਿਰਪਾਨ ਹੋਣੀ ਚਾਹੀਦੀ ਹੈ, ਕਿਉਂਕਿ ਸ਼ੇਰ ਜਾਂ ਭਾਲੂ ਆ ਸਕਦਾ ਇੱਥੇ। ਜੰਗਲੀ ਇਲਾਕਾ, ਆ ਜਾਓ। इस इलाके में हाथी आ जा सकता है। ये देखिए, मेरे ना कांटा चुभ गया है। यहाँ पर हाथी भी आ सकता है, हाथी पर लुक जाते हैं आदमी को देख के। चल आइए, आपको और कुछ दिखाता हूँ।
वो देखिए, आपको मुगराबी दिखाते हो, मुगराबी भाज कर आइए। वो देखिए, आपको वो मुगराबी, पीछे हो ना, पीछे हो जाओ। आइए, आपको पानी के जानवर दिखाते हैं, पानी वाले। ਮੁਗਰਾਬੀਆਂ, ਮੁਗਰਾਬੀਆਂ। ਤੁਹਾਨੂੰ ਜਲਦੀ ਆਓ, ਖਰਗੋਸ਼ ਮੁਗਰਾਬੀਆਂ ਵਿਖਾਈਏ, ਆ ਜਾਓ। ਉਹ ਦੇਖੋ, ਭੱਜ ਰਹੀਆਂ। वो देखिए, वो देखिए ਸਾਹਮਣੇ। ਆ ਜਾਓ। ਅੱਖਾਂ 'ਚ ਨਾ ਘੱਟਾ ਮਿੱਟੀ ਬਹੁਤ ਪੈ ਰਿਹਾ, ਇਸ ਕਰਕੇ ਮੈਂ ਐਨਕਾਂ ਲਾ ਰਿਹਾ। ਡਿਸਕਵਰੀ ਦਾ ਮਾਹੌਲ ਹੈ ਨਾ। ਥੱਲੇ ਵੇਖ ਕੇ ਆਇਆ ਜੀ। ਹੈਲੋ, कोई है? कोई है?
कोई है जानवर? तो आवाज दो।
ਹੈਲੋ, कोई है जी? ਬਹੁਤ ਹੀ ਖਤਰਨਾਕ ਇਲਾਕਾ ਹੈ ਇੱਧਰ, ਬੰਦਾ ਕੱਲਾ ਨਾ ਆਵੇ। ਹਾਂ, ਕੱਲਾ ਬੰਦਾ ਆਊਗਾ ਨਾ ਤੇ ਖਤਰਨਾਕ ਹੋ ਸਕਦਾ ਹੈ, ਕਿਉਂਕਿ ਭਾਲੂ ਸ਼ੇਰ ਜੰਗਲ ਦੇ ਵਿੱਚ ਬਹੁਤ ਜ਼ਿਆਦਾ ਆਏ ਹੋਏ ਆ। ਹਾਂ, ਚਲੋ ਆ ਜਾਓ, ਤੁਹਾਨੂੰ ਥੋੜ੍ਹੀ ਦੇਰ ਅੱਗੇ ਵਿਖਾਉਂਦੇ ਆ। ਆ ਜਾਓ, ਆ ਜਾਓ, ਆ ਜਾਓ। कैमरामैन हमारे साथ बने हुए हैं, मैं आपके साथ बना हुआ हूँ। इधर से आ जाओ, ये जंगली इलाका है।
पापा भाग गए। चलो।
आ जाइए, आ जाइए। ਰੋਕ ਰੋਕ ਕੇ ਬਣਾਈ। ਐਦਾਂ ਦੇ ਇਲਾਕੇ 'ਚ ਆਉਣਾ ਹੋਵੇ ਕਿਸੇ ਨੇ ਤੇ ਕਦੀ ਵੀ ਇਕੱਲੇ ਨਾ ਆਓ। ਹਾਂ, ਤੁਹਾਡੇ ਕੋਲੇ ਮਤਲਬ ਕੋਈ ਨਾ ਕੋਈ ਚੀਜ਼ ਹੋਣੀ ਚਾਹੀਦੀ ਹੈ, ਜਿੱਦਾਂ ਕੋਈ ਕਿਰਪਾਨ ਤੇ ਜਾਂ ਕੋਈ ਸੋਟਾ ਹੋਣਾ ਚਾਹੀਦਾ। ਇਕੱਲੇ ਕਦੀ ਨਹੀਂ ਇਹੋ ਇਲਾਕੇ 'ਚ ਆਉਣਾ, ਇਹ ਤਾਂ ਬਹੁਤ ਖਤਰਨਾਕ ਇਲਾਕਾ ਹੈ। ਹਾਂ, ਇਹ ਪੱਟੀ ਦੇ ਕੋਲੇ ਆ ਬੂਹ ਹਵੇਲੀਆਂ। ਆ ਜਾਓ, ਆ ਜਾਓ। ਨਹੀਂ ਨਿੱਕੀਏ, ਆ ਜਾ, ਆ ਜਾ, ਗਵਾਚ ਨਾ ਜਾਈਂ ਨਿੱਕੀਏ। ਨਿੱਕੀਏ ਭੱਜਿਆ, ਫੜ ਕੇ ਲੈ ਜਾਣਾ ਤੈਨੂੰ ਭਾਲੂ ਨੇ। ਰੋਕ, ਰੋਕ।
ਆ ਆਪਣੇ ਹਰੀਕਿਆਂ ਤੋਂ ਆਉਂਦੀ ਸੜਕ, ਜਿੱਧਰੋਂ ਆਪਾਂ ਆਏ ਆ ਹਰੀਕੇ ਇੱਧਰ ਆ, ਤੇ ਆ ਆਪਣੇ ਪੱਟੀ ਨੂੰ ਜਾਂਦੀ ਆ। ਹਾਂ, ਇਹ ਜਿਹੜੀ ਸੜਕ ਆ, ਆਹ ਆਪਣੇ ਪੱਟੀ ਨੂੰ ਜਾਂਦੀ ਆ, ਠੀਕ ਆ। ਤੇ ਹੁਣ ਆਪਾਂ ਘਰੇ ਜਾ ਕੇ ਮਿਲਦੇ ਆ, ਘਰੇ ਜਾ ਕੇ ਲਾਈਵ ਚਲਾਉਂਦੇ ਆ ਤੇ ਨਾਲੇ ਕੌਫੀ ਪੀਨੇ, ਕੌਫੀ ਪਿਆਉਂਦੇ ਤੁਹਾਨੂੰ, ਠੀਕ ਆ। Bye bye, love you. Video ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਜ਼ਰੂਰ ਕਰਿਆ ਜੇ। ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। Bye bye. ਭਲੇ ਉਹਨੂੰ ਹੁਣ ਕੱਟੀ ਮੈਂ ਚੰਦਰ ਜੀ ਨੂੰ। ਬਾਏ ਬਾਏ ਜੀ, ਬਾਏ ਬਾਏ। ਇੱਕ ਮਿੰਟ, ਐਨਕ ਲਾ ਲਾ, ਐਨਕ ਲਾਉਣੀ ਭੁੱਲ ਗਿਆ। ਮੱਛਰੀ ਬਹੁਤ ਪੈ ਰਹੀ ਨਾ, ਮੌਸਮ ਗਰਮੀ ਦਾ ਮੌਸਮ ਪਾਗਲ। ਬਾਏ ਬਾਏ ਜੀ। ਚਲ ਆ ਜਾਓ, ਚਲਾਓ ਚਲੀ। ਹੁਣ ਆਪਾਂ ਪੱਟੀ ਨੂੰ ਜਾਣਦੇ ਆ, ਵੇਖੋ ਆ ਪੱਟੀ ਨੂੰ ਜਾਂਦੀ ਸੜਕ। ਆਹ ਦੇਖੋ ਗੱਡੀਆਂ ਆ ਰਹੀਆਂ ਨਾ, ਪੱਟੀ ਨੂੰ ਜਾਂਦੀ ਸੜਕ। ਬਹੁਤ ਹੀ ਵਧੀਆ ਸੜਕ ਦਾ ਬਣੀ ਹੋਈ ਆ ਮਲਾਈ। ਸਿੱਧੂ ਮੂਸੇਵਾਲਾ। ਉਹ ਨਾਮ ਨੇ ਬ੍ਰਾਂਡ, ਮਹਿੰਗੀਆਂ ਨੇ ਗੱਡੀਆਂ, ਡਸਟ ਪਲੇਟਾਂ ਵੂਫਰਾਂ ਨੇ ਛੱਡੀਆਂ, ਚੌੜੇ ਚੌੜੇ ਰਿਮ ਧਰਤੀ ਨੂੰ ਨਾਪਦੇ, ਦੇਖਦੇ ਆ ਲੋਕ ਚੱਕ ਚੱਕ ਅੱਡੀਆਂ, ਤੱਕ ਲੱਲੀ ਛੱਲੀ ਜਾਂਦੀ ਪਿੱਛੇ ਹਟ। ਉਹ ਮੂੰਹੋਂ ਬਹੁਤ ਬੋਲਦੇ ਆ ਘੱਟ, ਉਹ ਦਿਲਾਂ ਉੱਤੇ ਮਾਰਦੇ ਆ ਸੱਟ, ਵੈਰੀ ਦਿੰਦੇ ਜੜ੍ਹਾਂ ਉੱਤੋਂ ਪੱਟ, ਤੇਰੇ ਸ਼ਹਿਰ 'ਚ ਕਰਾਉਂਦੇ ਜਿਹੜੇ ਆ, ਮੂੰਹੋਂ ਬਹੁਤ ਬੋਲਦੇ ਆ ਘੱਟ, ਦਿਲਾਂ ਉੱਤੇ ਮਾਰਦੇ ਆ।